ਇਹ ਇਸ ਕਾਲੂ ਹੈਗਾਏ ਉੱਥੋਂ ਭੱਜ ਗਿਆ ਗੱਡੀ ਚ ਸਾਡੇ ਦੋ ਜਿਹੜੇ ਮੁਲਾਜ਼ਮ ਸੀਗੇ Pritam Das and Jeevan ਉਹਨਾਂ ਨੇ ਕਿਸੇ ਤੋਂ ਹੈਲਪ ਲਈ ਮੋਟਰਸਾਈਕਲ ਲਿਆ ਔਰ ਉਹਨੇ ਪਿੱਛੇ ਇਨਾਂ ਦਾ ਕੀਤਾ ਉਹਨਾਂ ਨੇ ਕੋਸ਼ਿਸ਼ ਕੀਤੀ ਬੜੀ ਬੁટોਨਾਂ ਕੋ ਬੰਦਾ ਫੜਿਆ ਨਹੀਂ ਗਿਆ ਤੇਰਾ ਤੀਸਰਾ ਸਾਡਾ ਮੁਲਾਜ਼ਮ ਸੀ ਉਹਨੇ ਇੱਕ ਕਿਊਜ਼ ਰੋਡ ਜਿਹੜਾ ਦੂਸਰਾ ਰੇਪ ਦਾ ਟੀਮ ਸੀ ਉਹਨੂੰ ਫੜ ਕੇ ਪ੍ਰੇਸਟੇਸ਼ਨ ਆਦਮ ਬਟਰਾਇੰ। ਇਹਨਾਂ ਦੋ ਮੁਲਾਜ਼ਮਾਂ ਦਾ ਠਾਣੇ ਪੈਰਾਂ ਦਾ ਬਾਅਦ ਦੇ ਵਿੱਚ ਤਲਾਹ ਆਉਂਦੀ ਹੈ ਜੀ। ਰੇਲਵੇ ਸਟੇਸ਼ਨ ਆਦਮਪੁਰ ਤੋਂ ਨਰੇਸ਼ ਰਾਜੂ ਜੀ ਨੇ ਗਏ ਰੇਲਵੇ ਸਟੇਸ਼ਨ ਆਸਪਾਸੋਂ। ਕਿਸਾਈ ਦੇ ਕਿ ਡੈੱਡ ਬੋਡੀਜ਼ ਮਿਲੀ। ਉਹਦੇ ਤੋਂ ਪਹਿਲਾ ਇੱਕ ਬੋਡੀ ਮਿਲੀ ਫਿਰ ਦੂਸਰੀ ਬੋਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਹੈ ਸੁਸਾਇਡ ਕਰ ਲਿਆ। ਫੌਨਿਕਟ ਵੀ ਹੋਈ। ਅਪੀਲੀਏ ਆਪਣੇ ਰੇਲ ਸਫਾਰਾ ਮਰੋ ਦੇ ਚੇਸ ਕਰਦੇ ਕਿ ਉਹ ਦਾ ਰੋਰੀਆ ਉਸ ਵਾਕਿਆ ਚ ਪਾਏ ਆ ਸਾਡੀ ਡਿਪਟੀ ਕਪੀਡੀਆ ਸ਼ਹਿਰ ਕੋ ਜੇ ਅਭੀ ਚੋਕੀ ਦੀ ਜੀ ਅਪੀਲੀਏ ਆਪਣੇ ਕੋਲ ਆ ਰਹੀ ਹੈ ਐਨ ਆਰ ਡੀ ਇਸ ਦੇ ਸਬੰਧ ਹੋ ਜਾਏ ਲੋਕਪਨੀ ਆਪੂ ਦੇਖ ਰਿਹਾ ਕਰੇ ਕਿ ਸਾਡੀ ਅੱਜ ਸਾਡੀ ਮਾਰੀ ਹੈ ਤੇ ਅੱਜ ਕੁਝ ਕਾਰਨ ਕਰਕੇ ਉਹ ਮਲਟੀਪਲ ਜਸਟਮੈਂਟ ਹੋ ਰਿਹਾ ਤੇ ਚੋਣ ਵਾਲਾ ਸਰ ਇਹ ਦੋਨੋਂ ਪੁਲਿਸ ਮੁਲਾਜ਼ਮ ਨੇ ਜਾ ਹਾਂ ਪੁਲਿਸ ਮੁਲਾਜ਼ਮ ਨੇ ਜਾ ਕੱਲ ਸ਼ਾਮ ਨੂੰ ਲੇਟ ਇਨ ਦਾ ਈਵਨਿੰਗ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਪੁਲਿਸ ਸਟੇਸ਼ਨ ਆਦਮਪੁਰ ਦੇ ਵਿੱਚ ਸਾਡੇ ਸ਼ਹਿਰਪੁਰ ਜ਼ਿਲ੍ਹੇ ਦੇ ਤਿੰਨ ਮੁਲਾਜ਼ਮ ਆਪਣੇ ਦੋ ਕੈਦੀਆਂ ਨੂੰ ਨਾਲ ਲੈ ਕੇ ਪੇਸ਼ੀ ਉਹਨਾਂ ਦੀ ਕੋਰਟ ਅਪੀਅਰੈਂਸ ਸੀਗੀ ਕਪੂਰਥਲਾ ਜ਼ਿਲ੍ਹੇ ਚ ਉਹਨਾਂ ਦੀ ਪੇਸ਼ੀ ਕਰਵਾ ਕੇ ਵਾਪਸ ਆ ਰਹੇ ਸੀ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਮੁਰਜਮ ਹੈਗਾ ਉਹ ਭੱਜ ਗਿਆ ਅਮਨਦੀਪ ਸਿੰਘ ਐਲੀਅਸ ਕਾਲੂ ਇਦੇ ਉੱਪਰੇ ਯੁਗ ਲਾਇਨ ਸੀਗਾ 17 ਸਾਲੇ ਦੀ ਉਮਰ ਸੀ ਤੇ ਕਪੂਰਸਲੇ ਚ ਇਹਦੇ ਚ ਮਰਡਰ ਦਾ ਪਰਚਾ ਦਰਸੇਗਾ ਦੂਸਰਾ ਕਯੂ ਜਿਹੜਾ ਦੇਵ ਕੁਮਾਰ ਸੀਗਾ ਉਹਦੇ ਉੱਪਰ ਰੇਪ ਦਾ ਪਰਚਾ ਦਰਸੇਗਾ ਇਹ ਦੋ ਮਰਜ਼ਮਾਨ ਨੂੰ ਸਾਡੇ ਤਿੰਨ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੇਸ਼ੀ ਤੋਂ ਭਗਤਾ ਕੇ ਲਿਆ ਰਹੇ ਸੀਗੇ ਆਦਮਪੁਰ ਆ ਕੇ ਉੱਥੇ ਥੋੜਾ ਕੰਜੈਸ਼ਨ ਸੀ ਟ੍ਰੈਫਿਕ ਦਾ ਗੱਡੀ ਹੌਲੀ ਹੋ ਗਈ ਇਹ ਸਮਾਰਟਲੀ ਇਹ ਬੰਦਾ ਜਿਹੜਾ ਅ ਅਮਨਦੀਪ ਈਲियस ਖਾਲੂ ਹੈਗਾ ਇਹ ਉਥੋਂ ਭੱਜ ਗਿਆ ਗੱਡੀ ਚ ਸਾਡੇ ਦੋ ਜਿਹੜੇ ਮੁਲਾਜ਼ਮ ਸੀਗੇ ਪ੍ਰੀਤਮ ਦਾਸ ਐਂਡ ਜੀਵਨ ਲਾਲ ਉਹਨਾਂ ਨੇ ਕਿਸੇ ਕੋ ਹੈਲਪ ਲਈ ਮੋਟਰਸਾਈਕਲ ਲਿਆ ਔਰ ਉਹਦੇ ਪਿੱਛੇ ਇਹਨਾਂ ਦਾ ਕੀਤਾ ਉਹਨਾਂ ਨੇ ਕੋਸ਼ਿਸ਼ ਕੀਤੀ ਇਹਨੂੰ ਫੜਨ ਦੀ ਬਟ ਉਹਨਾਂ ਕੋ ਬੰਦਾ ਫੜਿਆ ਨਹੀਂ ਗਿਆ ਜਿਹੜਾ ਤੀਸਰਾ ਸਾਡਾ ਮੁਲਾਜ਼ਮ ਸੀ ਉਹਨੇ ਇੱਕ ਅਕਿਊਜ਼ਡ ਨੂੰ ਜਿਹੜਾ ਦੂਸਰਾ ਰੇਪ ਦਾ ਕਿਊਜ਼ ਸੀ ਉਹਨੂੰ ਫੜ ਕੇ ਪੁਲਿਸ ਸਟੇਸ਼ਨ ਆਦਮ ਪਰ ਲੈ ਗਿਆ ਇਹਨਾਂ ਦੋ ਮੁਲਾਜ਼ਮਾਂ ਦਾ ਠਾਣੇਦਾਰਾਂ ਦਾ ਬਾਅਦ ਦੇ ਵਿੱਚ طلاع ਆਉਂਦੀ ਹੈਗੀ ਹੈ ਰੇਲਵੇ ਸਟੇਸ਼ਨ ਆਦਮਪੁਰ ਤੋਂ ਨਰੇਸ਼ ਰਾਜੂ ਜੀ ਨੇ ਜਿਹੜੇ ਸਟੇਸ਼ਨ ਮਾਸਟਰ ਹੈਗੇ ਆ ਵੀ ਸਾਡੇ ਇੱਥੇ ਕੋਈ ਡੈੱਡ ਬਾਡੀਜ਼ ਪਈਆਂ ਹੈਗੀਆਂ ਉਹਦੇ ਤੋਂ ਪਹਿਲਾਂ ਇੱਕ ਬਾਡੀ ਮਿਲੀ ਫਿਰ ਦੂਸਰੀ ਬਾਡੀ ਮਿਲੀ ਔਰ ਅਨਫੋਰਚੂਨੇਟਲੀ ਇਹ ਦੋਨੇ ਸਾਡੇ ਜਿਹੜੇ ਮੁਲਾਜ਼ਮ ਸੀਗੇ ਇਹਨਾਂ ਨੇ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਜਿਹੜੀ ਐ ਸੁਸਾਈਡ ਕਰ ਲਈ ਇਮੀਡੀਏਟਲੀ ਉੱਥੇ ਰਸ਼ ਕੀਤਾ ਗਿਆ ਸਾਡੀ ਸਾਇੰਟਿਫਿਕ ਟੀਮਾਂ ਗਈਆਂ ਸਾਰੀਆਂ ਅਸੀਂ ਪੂਰੀ ਤਫ਼ਤੀਸ਼ ਜਿਹੜੀ ਹੈ ਸਾਇੰਟਿਫਿਕਲੀ ਕਰ ਰਹੇ ਹੈਗੇ ਆ ਕੌਜ਼ ਆਫ ਜਿਹੜਾ ਇਨਸੀਡੈਂਟ ਉਹਨੂੰ ਲੱਭਣ ਲਈ ਬਟ ਹੁਣ ਤੱਕ ਪ੍ਰੀਲੀਮਰਲੀ ਜੋ ਵੀ ਸਾਹਮਣੇ ਆਇਆ ਹੈਗਾ ਉਹ ਇਹ ਹੀ ਹੈਗਾ ਵੀ ਇੱਕ ਬੰਦਾ ਭੱਜ ਗਿਆ ਇਹਨਾਂ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਫੜਨ ਦੀ ਕੋਸ਼ਿਸ਼ ਕੀਤੀ ਜਦੋਂ ਇਹਨਾਂ ਕੋ ਨਹੀਂ ਫੜਿਆ ਔਰ ਇਹਨਾਂ ਦੇ ਇਹਨਾਂ ਨੂੰ ਲੱਗਿਆ ਵੀ ਇੱਕ ਬੜਾ ਸੀਰੀਅਸ ਜੁਰਮ ਦਾ ਜਿਹੜਾ ਕੂਜ਼ ਹੈਗਾ ਸਾਡੇ ਕੋਲੋਂ ਚਲੇ ਗਿਆ ਤੇ ਆਊਟ ਆਫ ਥੈਟ ਫ੍ਰਸਟ੍ਰੇਸ਼ਨ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉੱਥੇ ਇਹਨਾਂ ਦੀ ਡੈਥ ਹੋ ਗਈ ਦੋਨਾਂ ਦੀ ਡੈੱਡ ਬਾਡੀਜ਼ ਜਿਹੜੀਆਂ ਹੈਗੀਆਂ ਉਹ ਕਬਜ਼ੇ 'ਚ ਲੈ ਕੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀਆਰਪੀ ਵੱਲੋਂ ਅਸੀਂ ਉਹਨੂੰ ਅਸਿਸਟ ਕਰ ਰਹੇ ਹੈਗੇ ਆਂ ਸਾਡੀ ਪੁਲਿਸ ਆਦਮਪੁਰ ਵਾਲੀ ਜਿਹੜਾ ਬੰਦਾ ਮੁਰਜਮ ਭੱਜਿਆ ਉਹਤੇ ਅਸੀਂ ਐਫਆਈਆਰ ਲੋਚ ਕੀਤੀ ਹੈਗੀ ਆ ਪੁਲਿਸ ਕਸਟਡੀ ਤੋਂ ਭੱਜਣ ਦੀ ਉਹਨੂੰ ਫੜਨ ਲਈ ਅਡਾ ਟੀਮਾਂ ਬਣਾਈਆਂ ਗਈਆਂ ਕਪੂਰਸਲੇ ਜ਼ਿਲ੍ਹੇ ਨੂੰ ਉਹ ਬਿਲੋਂਗ ਕਰਦਾ ਉੱਥੇ ਦੀ ਪੁਲਿਸ ਨੂੰ ਵੀ ਔਨ ਬੋਰਡ ਕੀਤਾ ਗਿਆ ਉਹਨਾਂ ਨੂੰ ਤਲਾਸ਼ ਕੀਤੀ ਗਈ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿਉਂਕਿ ਵਕਫ ਵਕ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਖਬਰਾਂ ਮੈਂ ਉਹਨਾਂ ਲਈ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹੈਗਾ ਵੀ ਇਹ ਬੜਾ ਅਨਫੋਰਚੂਨੇਟ ਹੈਗਾ ਪਰ ਸਮਾਜ ਦੇ ਵਿੱਚ ਪੁਲਿਸ ਵੀ ਸਮਾਜ ਦਾ ਇੱਕ ਅੰਗ ਹੈਗਾ ਕਿਤੇ ਵੀ ਕੋਈ ਇਦਣੀਆਂ ਘਟਨਾਵਾਂ ਹੋ ਜਾਂਦੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹੈਗੇ ਹਰ ਇੱਕ ਐਂਗਲ ਤੋਂ ਬੋਰਡ ਬਣਾਇਆ ਗਿਆ ਹੈ ਡਾਕਟਰਾਂ ਦਾ ਉਹਨਾਂ ਦੇ ਪੋਸਟਮਾਰਟਮ ਲਈ ਤਾਂ ਕਿ ਐਗਜ਼ੈਕਟ ਕੌਜ਼ ਆਫ ਡੈਥ ਜਿਹੜੀ ਹੈਗੀ ਉਹਦਾ ਪਤਾ ਲੱਗੇ ਫੈਮਿਲੀ ਸਾਡੀਆਂ ਹੈਗੀਆਂ ਸਾਡਾ ਉਹ ਪਰਿਵਾਰ ਦੇ ਮੈਂਬਰ ਸੀਗੇ ਉਹਨਾਂ ਨੂੰ ਅਸੀਂ ਪੂਰੇ ਸਰਕਾਰੀ ਸਨਮਾਨ ਦੇ ਨਾਲ ਜਿਹੜਾ ਹੈਗਾ ਆ ਉਹ ਉਹਨਾਂ ਦੇ ਲਾਸਟ ਰਾਈਟ ਜਿਹੜੇ ਅਸੀਂ ਪਰਫਾਰਮ ਕਰਾਂਗੇ ਰਾਤ ਹੀ ਉਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਉਹ ਅਸੀਂ ਬੁਲਾ ਲਏ ਸੀ ਕਿ ਉਹਨਾਂ ਨੇ ਇਹ ਸਾਰਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਸਾਰੀ ਕਾਰਵਾਈ ਕੀਤੀ ਹੈਗੀ ਔਰ ਮੈਂ ਵਾਕਿਆ ਨੂੰ ਵੀ ਕਹੂੰਗਾ ਵੀ ਪ੍ਰਾਈਵੇਸੀ ਨੂੰ ਜਿਹੜੀ ਹੈਗੀ ਹੈ ਹਰੇਕ ਦੇ ਨੂੰ ਉਹਨੂੰ ਸਿਕਿਉਰ ਕਰਨਾ ਚਾਹੀਦਾ ਹੈ ਤੇ ਉਸ ਤਰੀਕੇ ਦੇ ਨਾਲ ਇਸ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਹੈਗਾ ਇਹਦੇ ਬਾਰੇ ਵੀ ਜਿਹੜੀਆਂ ਰੂਮਰਸ ਹੈਗੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ ਜੋ ਸਚਾਈ ਹੈ ਉਹਦੇ ਉੱਪਰ ਗੱਲ ਹੋਣੀ ਚਾਹੀਦੀ ਹੈ ਥੈਂਕ ਯੂ ਧੰਨਵਾਦ